ਕਰਵਾਉਣਾ। ਚਲੋ ਜੀ, ਇੱਕ, ਦੋ, ਤਿੰਨ। Welcome back to my YouTube channel ਤੇ ਅੱਜ ਦੇ ਵਲੌਗ 'ਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਤੇ ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਇਆ, ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਲਾਈਕ, ਤੇ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਭਰਾ ਨੂੰ ਸਪੋਰਟ ਜ਼ਰੂਰ ਕਰੋ। ਇੰਸਟਾਗ੍ਰਾਮ ਦੀ ਵੀ ਆਈਡੀ ਆ ਰਹੀ ਹੈ, ਸਾਰਿਆਂ ਨੇ ਕਰ ਲਓ ਫੋਲੋ। ਤੇ ਬਹੁਤ ਦਿਨਾਂ ਤੋਂ ਮੈਨੂੰ ਇੰਤਜ਼ਾਰ ਸੀ ਤੇ ਉਹ ਦਿਨ ਅੱਜ ਆ ਗਿਆ। ਤੇ ਹੁਣ ਆਪਾਂ ਮੋਟਰਸਾਈਕਲ ਦੀ ਮੋਡੀਫਿਕੇਸ਼ਨ ਕਰਵਾ ਕੇ ਤੇ ਨਾਲੇ ਆਪਾਂ ਆਪਣੀ ਕਟਿੰਗ ਵਗੈਰਾ ਕਰਾ ਕੇ ਮੋਟਰਸਾਈਕਲ ਦੀ ਤਾਂ ਮੇਰੀ ਦੋਨਾਂ ਦੀ ਲੁਕਿੰਗ ਚੇਂਜ ਕਰਵਾਉਂਦੇ ਆ। ਨਾਲੇ ਆਪਣੇ ਕੋਲ ਲਾਈਟਾਂ ਨੇ ਜੋ ਕਿ ਆਪਣੇ ਸਪਲੈਂਡਰ ਤੇ ਲੱਗਣਗੀਆਂ, ਤੇ ਨਾਲੇ ਆਪਣੇ ਨਾਲ ਰਵੀ ਆ। ਚਲੋ ਜੀ, ਮੋਟਰਾਂ ਕਰਦੇ ਆ ਸਟਾਰਟ, ਤੇ ਹੁਣ ਆਪਾਂ ਬਰਨਾਲੇ ਜਾਂ ਧਨੌਲੇ ਜਾਂਦੇ ਆ ਤੇ ਨਾਲੇ ਇਹਦੀ ਸਰਵਿਸ ਵਗੈਰਾ ਕਰਵਾਉਣੀ ਆ। ਤੇ ਬਾਕੀ ਤੁਸੀਂ ਬਲੌਗ ਦੇ ਵਿੱਚ ਜੁੜੇ ਰਹੋ ਤੇ ਤੁਹਾਨੂੰ ਦੱਸਦਾ ਮੈਂ ਸਾਰਾ ਕੁਝ। ਹੁਣ ਆਪਾਂ ਆ ਗਏ ਆ ਡੈਵਲ ਕੋਲੇ, ਕਰਾਉਨੇ ਆਪਾਂ ਕਟਿੰਗ। ਚਲੋ ਜੀ, ਸਲੂਨ ਦੇ ਅੰਦਰ ਐਂਟਰ ਹੁੰਨੇ ਆ। ਇਹ ਆ ਡੈਵਲ ਬਾਈ, ਤੇ ਇਹ ਤੋਂ ਆਪਾਂ ਕਰਾਉਨੇ ਹੁਣ ਕਟਿੰਗ, ਲੁੱਕ ਚੇਂਜ ਕਰਵਾ ਕੇ ਫਿਰ ਤੁਹਾਨੂੰ ਮਿਲਦੇ ਆ। ਹਾਂਜੀ, ਹੁਣ ਆਪਾਂ ਕਟਿੰਗ ਕਰਵਾ ਲਈ ਆ, ਬਾਕੀ ਲੁੱਕ ਚੈੱਕ ਕਰੋ ਕਿਵੇਂ ਦੀ ਲੱਗੀ ਕਟਿੰਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਆਪਾਂ ਜਾਂਦੇ ਆ ਮੋਟਰਾਂ ਦੀ ਕਰਵਾਉਂਦੇ ਆ ਸਰਵਿਸ, ਕਿਉਂਕਿ ਟਾਈਮ ਬਹੁਤ ਹੋ ਗਿਆ। ਆਪਾਂ ਜਾਣਾ ਸੀ ਸਾਢੇ ਚਾਰ ਵਜੇ, ਤੇ ਹੁਣ ਸਾਰੇ ਆਪਣੇ ਦੋਸਤ ਆਪਣੀ ਵੇਟ ਕਰ ਰਹੇ ਆ, ਕਾਲ ਤੇ ਕਾਲ ਕਰ ਰਹੇ ਆ। ਚਲੋ ਆਪਾਂ ਮੋਟਰਾਂ ਲੈ ਕੇ ਚੱਲਦੇ ਆ। ਆਪਾਂ ਆਏ ਮਿਸਤਰੀ ਕੋਲੇ, ਇਹਦੀ ਸਰਵਿਸ ਵਗੈਰਾ ਕਰਾਉਂਦੇ ਆ, ਤੁਹਾਨੂੰ ਮੈਂ ਚੈੱਕ ਕਰਵਾਉਣਾ। ਹਾਂਜੀ, ਆਪਾਂ ਨੇ ਲਿਆਂਦੇ ਹੁਣ ਨਿਊ ਹਾਰਨ। ਤੁਹਾਨੂੰ ਪਤਾ ਹੀ ਆ, ਹਾਰਨ ਬਿਨਾਂ ਗੱਲ ਨਹੀਂ ਬਣਦੀ ਸਪਲੈਂਡਰ ਦੀ, ਤੇ ਪੂਰੀ ਐਂਡ ਗੱਲਬਾਤ ਬਣ ਰਹੀ ਆ ਸਪਲੈਂਡਰ ਦੀ। ਹਾਰਨ ਲਿਆਂਦੇ ਆ ਤੇ ਹੁਣ ਆਪਾਂ ਕਰਦੇ ਆ ਚੈੱਕ ਤੇ ਲਾ ਕੇ ਫਿਰ ਤੁਹਾਨੂੰ ਮਿਲਦੇ ਆ। ਉਧਰ ਆਪਣੇ ਮੋਟਰਾਂ ਦਾ ਕੰਮ ਹੋ ਰਿਹਾ ਤੇ ਆਪਾਂ ਖਾਂਦੇ ਆ ਗੋਲ ਗੱਪੇ, ਕਿਉਂਕਿ ਸਵੇਰ ਤੋਂ ਕੁਝ ਖਾਧਾ ਨਹੀਂ, ਭੁੱਖ ਬਹੁਤ ਲੱਗੀ ਆ। ਹੁਣ ਆਪਾਂ ਗੋਲ ਗੱਪੇ ਖਾ ਕੇ ਤੁਹਾਨੂੰ ਫਿਰ ਮਿਲਦੇ ਆ। ਹਾਂਜੀ, ਆਪਣਾ ਨਾ ਮੋਟਰਸਾਈਕਲ ਦੀ ਨੰਬਰ ਪਲੇਟ ਟੁੱਟ ਗਈ ਸੀ ਤੇ ਉਹ ਆਪਾਂ ਹੁਣ ਵਧੀਆ ਜੀ ਨੰਬਰ ਪਲੇਟ ਲਵਾਉਂਦੇ ਆ, ਤੇ ਬਾਕੀ ਬਲੌਗ ਦੇ ਵਿੱਚ ਜੁੜੇ ਰਹੋ। ਆਪਾਂ ਹੁਣ ਆਪਾਂ ਦੁਕਾਨ ਤੇ ਆ ਗਏ ਆ, ਆਪਾਂ ਨੰਬਰ ਪਲੇਟ ਲਵਾਉਂਦੇ ਆ। ਕੀ ਹਾਲ ਆ? ਉਹ ਠੀਕ ਹੈ। ਤੇ ਹੁਣ ਨੰਬਰ ਪਲੇਟ ਲਾ ਕੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਆਪਣੀ ਨੰਬਰ ਪਲੇਟ ਦੀ ਤਿਆਰੀ ਹੋ ਰਹੀ ਆ ਤੇ ਹੁਣ ਆਪਾਂ ਫੈਂਸੀ ਨੰਬਰ ਪਲੇਟ ਲਵਾ ਰਹੇ ਆ। ਤੇ ਜਿਹੜੀ ਪਹਿਲਾਂ ਵਾਲੀ ਸੀ ਨਾ, ਉਹ ਪਲਾਸਟਿਕ ਦੀ ਸੀ, ਉਹ ਟੁੱਟ ਗਈ ਸੀ, ਤੇ ਹੁਣ ਆਪਾਂ ਵਧੀਆ ਵਾਲੀ ਲਵਾ ਰਹੇ ਆ। ਹਾਂਜੀ, ਫਾਈਨਲੀ ਆਪਣੀ ਨੰਬਰ ਪਲੇਟ ਬਣ ਗਈ ਆ। ਨੰਬਰ ਪਲੇਟ ਚੈੱਕ ਕਰੋ ਕਿੱਦਾਂ ਹੀ ਲੱਗੀ, ਕਮੈਂਟ ਕਰਕੇ। ਆਪਣੇ ਝੋਟਾ ਮਤਲਬ ਮੋਟਰਸਾਈਕਲ ਕੋਲੇ ਤੇ ਉਹਦਾ ਕੰਮ ਹੋ ਰਿਹਾ, ਤੇ ਜਦੋਂ ਤਿਆਰ ਹੋ ਗਿਆ ਤੁਹਾਨੂੰ ਦਿਖਾਵਾਂਗੇ। ਜਿਹੜੀ ਐਂਗਲ ਦੀ ਪਾਈਪ ਲੱਗਦੀ ਹੁੰਦੀ ਹੈ ਝੰਡੇ ਨਾਲ, ਆਪਾਂ ਉਹ ਲੈਣ ਆਏ ਸੀ ਕਬਾੜੀਆਂ ਕੋਲੇ, ਉਹ ਆਪਾਂ ਨੂੰ ਮਿਲੀ ਨਹੀਂ, ਤੇ ਹੁਣ ਦੇਖਣਾ ਆਪਾਂ ਨਵੀਂ ਲੈਨੇ ਆ। ਤੇ ਪੁਰਾਣੀ ਤਾਂ ਮੈਨੂੰ ਮਿਲੀ ਨਹੀਂ, ਵੀ ਐਦਾਂ ਵੀ ਆਪਣਾ ਇਦਾਂ ਹੀ ਸਰਜੂ, ਪਰ ਉਹ ਚੀਜ਼ ਆਪਾਂ ਨੂੰ ਮਿਲੀ ਨਹੀਂ, ਹੁਣ ਆਪਾਂ ਨਵੀਂ ਲੈ ਕੇ ਆਉਂਦੇ ਆ। ਆ ਦੇਖੋ, ਆਪਾਂ ਕਬਾੜੀਆਂ ਕੋਲੇ ਆਏ ਸੀ। ਫਾਈਨਲੀ ਆਪਾਂ ਨੂੰ ਪਾਈਪ ਮਿਲ ਗਿਆ ਤੇ ਪਾਈਪ ਹੋਊਗਾ ਅੱਠ ਨੌ ਫੁੱਟ। ਇਹ ਹੁਣ ਲੱਗੂਗਾ ਝੰਡੇ ਤੇ, ਤੇ ਆਪਾਂ ਮੋਟਰਸਾਈਕਲ ਤੇ ਬਹਿੰਦੇ ਆ ਤੇ ਦੇਖਦੇ ਆ ਕੀ ਗੱਲਬਾਤ ਬਣਦੀ ਆ। ਚੱਲ ਆਪਾਂ ਆਏ ਸੀ ਐਂਗਲ ਬਣਾਉਣਾ ਤੇ ਐਂਗਲ ਆਪਣੀ ਬਣ ਰਹੀ ਹੈ ਤੇ ਆਪਾਂ ਹੁਣ ਇੱਥੇ ਬਹਿ ਗਏ। ਮੈਂ ਕਿਹਾ ਚੱਲ ਦੋ ਚਾਰ ਮਿੰਟ ਰੈਸਟ ਕਰਦੇ, ਨਾਲੇ ਆਪਾਂ ਨੂੰ ਮਿਲ ਗਈ ਠੰਡੀ ਠੰਡੀ ਫਰੂਟੀ ਤੇ ਉਹ ਪੀਂਦੇ ਆ, ਆਨੰਦ ਲੈਂਦੇ ਆ। ਹਾਂਜੀ, ਫਾਈਨਲੀ ਆਪਣਾ ਸਪਲੈਂਡਰ ਤਿਆਰ ਹੋ ਗਿਆ ਤੇ ਨਾਲ ਤੁਹਾਨੂੰ ਪਤਾ ਮੈਂ ਕਟਿੰਗ ਵਗੈਰਾ ਵੀ ਕਰਾ ਲਈ ਆ ਤੇ ਤੁਹਾਨੂੰ ਮੈਂ ਚੈੱਕ ਕਰਵਾਉਣਾ। ਚਲੋ ਜੀ, ਇੱਕ, ਦੋ, ਤਿੰਨ, ਆ ਦੇਖੋ, ਬਸ ਇਹ ਝੰਡਾ ਲਾਉਣ ਵਾਲਾ ਰਹਿ ਗਿਆ ਇੱਕ। ਆਪਾਂ ਲਵਾ ਲਏ ਹਾਰਨ, ਹਾਰਨ ਵੀ ਲੱਗਿਆ ਰੂਟਸ ਦੇ, ਤੁਹਾਨੂੰ ਮੈਂ ਚੈੱਕ ਕਰਾਉਣਾ। ਪਰ ਜਿਹੜੀ ਮੋਬਾਈਲ ਦੇ ਵਿੱਚ ਨਾ ਆਵਾਜ਼ ਘੱਟ ਆ ਰਹੀ ਹੋਊਗੀ, ਪਰ ਜਦੋਂ ਆਪਾਂ ਰੀਅਲ 'ਚ ਦੇਖਾਂਗੇ ਨਾ, ਆਵਾਜ਼ ਇਹਦੀ ਬਹੁਤ ਹੈ। ਤੇ ਹੁਣ ਬਲੌਗ ਨੂੰ ਕਰਦੇ ਆਪਾਂ ਐਂਡ। Thanks for watching, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ।